ਇਹ ਪਿੰਡ ਦੇ ਵਿੱਚ ਜਿਹੜੀ ਘਟਨਾ ਵਾਪਰੀ ਜਿੱਥੇ ਇੱਕ ਐਨ ਆਰ ਆਈ ਦੇ ਉੱਤੇ ਫਾਇਰਿੰਗ ਕੀਤੀ ਗਈ ਔਰ ਉਹਨਾਂ ਦੇ ਪਰਿਵਾਰ ਦੀਆਂ ਸਟੇਟਮੈਂਟਾਂ ਵੀ ਸਾਹਮਣੇ ਆ ਗਈਆਂ ਕਿ ਇਹ ਉਹਨਾਂ ਦਾ ਇੱਕ ਪਰਿਵਾਰਿਕ ਮਾਮਲਾ ਸੀ ਉਹਨਾਂ ਦੀ ਐਕਸ ਵਾਈਫ ਦੇ ਰਿਸ਼ਤੇਦਾਰਾਂ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਮੁੱਖ ਮੰਤਰੀ ਸਾਹਿਬ ਨੇ ਬੜੀਆ ਕਲੀਅਰ ਡਾਇਰੈਕਸ਼ਨ ਆ ਜਿਹੜੀਆਂ ਨੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਦਿੱਸ਼ਾਈਆਂ ਕਿ ਕੋਈ ਵੀ ਦੋਸ਼ੀ ਹੈ ਜਿਹੜਾ ਉਹ ਬਚਣਾ ਨਹੀਂ ਚਾਹੀਦਾ ਔਰ ਸਾਨੂੰ ਉਮੀਦ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਲਗਾਤਾਰ ਆਪਣੀ ਜੌਬ ਤੇ ਹੈਗਾ ਔਰ ਜਲਦੀ ਜਿਹੜੇ ਦੋਸ਼ੀ ਫੜਲੇ ਜਾਣਗੇ ਕਿਉਂਕਿ ਸੀਸੀਟੀਵੀ ਦੀਆਂ ਫੁਟੇਜ ਜਿਹੜੀਆਂ ਉਹ ਸਾਹਮਣੇ ਆਈਆਂ ਨੇ ਪਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਸਾਡੀ ਜਿਹੜੇ ਆਪੋਜੀਸ਼ਨ ਵਾਲੇ ਨੇ ਇਸ ਇੱਕ ਪਰਿਵਾਰਿਕ ਮਾਮਲੇ ਨੂੰ ਵੀ ਪੰਜਾਬ ਦੇ ਲਾਅ ਐਂਡ ਔਰਡਨੈਂਸ ਦੇਖ ਕੇ ਜੋੜ ਰਹੇ ਆ ਪਰ ਕਿੰਨਾ ਹੂ ਹੱਲਾ ਵਿਚਾਰੇ ਆ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਮੈਂ ਅਕਾਲੀ ਦਲ ਨੂੰ ਖਾਸ ਕਰਕੇ ਮਤਲਬ ਅਕਾਲੀ ਦਲ ਦੇ ਵੇਲੇ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਲਾਰਜ ਆਰਡਰ ਦੀ ਕੀ ਸਥਿਤੀ ਸੀ ਤੇ ਤੁਹਾਡੇ ਰਾਜ ਦੇ ਵਿੱਚ ਇਥੇ ਬੇਅਦਬੀ ਵਰਗੀਆਂ ਘਟਨਾਵਾਂ ਵਾਪਰ ਗਈਆਂ ਤੁਹਾਡੇ ਰਾਜ ਦੇ ਵਿੱਚ ਕੌਣ ਭੁੱਲ ਜਾਏਗਾ ਕਿ ਸ਼੍ਰੀ ਅਮਰ ਸਾਹਿਬ ਸਾਹਿਬ ਵੀ ਕਿਹਨੂੰ ਜਦੋਂ ਇੱਕ ਏਐਸਆਈ ਜਿਹੜਾ ਹੈਗਾ ਉਹ ਆਪਣੀ ਬੱਚੀ ਦੀ ਜਿਹੜਾ ਹੈਗਾ ਉਸ ਦੀ ਇੱਜ਼ਤ ਨੂੰ ਬਚਾਉਂਦਿਆਂ ਸ਼ਹੀਦ ਹੋ ਗਿਆ ਸੀ ਤੁਹਾਡੇ ਗੁੰਡਿਆਂ ਨੇ ਉਸ ਦਾ ਅਖੇ ਕਤਲ ਕੀਤਾ ਸੀ ਇਹ ਕੌਣ ਕਹ ਸਕਦਾ ਹੈਗਾ ਬੀਜੇਪੀ ਵਾਲੇ ਬੋਲਦੇ ਆ ਤੇ ਤੁਸੀਂ ਤਾਂ ਘੱਟੋ ਘੱਟ ਨਾ ਬੋਲੋ ਤੁਹਾਡੇ ਆਲੇ ਦੁਆਲੇ ਦੀ ਜਿਹੜੀਆਂ ਰੂਲਿੰਗ ਸਟੇਟਸ ਨੇ ਆ ਹਰਿਆਣਾ ਦੇ ਵਿੱਚ ਮਤਲਬ ਹੱਦ ਹੋ ਗਈ ਜਦੋਂ ਇੱਕ ਸੀਟਿੰਗ ਐਮਐਲਏ ਦੇ ਉੱਤੇ ਫਾਇਰਿੰਗ ਹੋ ਜਾਂਦੀ ਹੈ ਯੂਪੀ ਦੇ ਵਿੱਚ ਰਾਏਪਰੇਲੀ ਦੇ ਵਿੱਚ ਜਿਹੜਾ ਹੈ ਇੱਕ ਦਲਿਤ ਜਿਹੜਾ ਉਹ ਬਾਲ ਕੱਟਣ ਤੋਂ ਬਾਅਦ ਉਸ ਦੀ ਆਪਣਾ ਮਿਹਨਤਾਨਾ ਮੰਗਦਾ ਹੁੰਦਾ ਹੈ ਉਦੋਂ ਤੇ ਜ਼ੁਲਮ ਟਾਇਆ ਜਾਂਦਾ ਹੈਗਾ ਸੋ ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਤੇ ਹੁੰਦੇ ਆ ਉਹ ਦੂਜਿਆਂ ਦੇ ਪੱਥਰ ਨਹੀਂ ਮਾਰਦੇ ਹੁੰਦੇ ਤੁਸੀਂ ਸਾਨੂੰ ਛੱਡੋ ਜਿਹੜਾ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਹੈਗਾ ਉਹਦਾ ਡਾਟਾ ਚੱਕ ਕੇ ਵੇਖੋ ਅੱਜ ਦੇ ਹਾਲਾਤ ਦੇ ਵਿੱਚ ਪੰਜਾਬ ਦਾ ਜਿਹੜਾ ਲਾ ਐਂਡ ਆਰਡਰ ਹੈ ਮੱਚ ਮੱਚ ਬੈਟਰ ਹੈਗਾ ਸਰਕਾਰ ਭਗਉ ਸਿੰਘ ਬਾਂਧੀ ਅਗਵਾਈ ਦੇ ਵਿੱਚ ਲਗਾਤਾਰ ਕੁਝ ਪ੍ਰਸ਼ਾਸਨ ਨੇ ਜਿਹੜਾ ਹੈਗਾ ਗੈਂਗਸਟਰਾਂ ਨੂੰ ਐਂਟੀ ਸੋਸ਼ਲ ਐਲੀਮੈਂਟਰਾਂ ਨੂੰ ਕਾਬੂ ਦੇ ਵਿੱਚ ਕੀਤਾ ਹੈਗਾ ਜਦਕਿ ਐਨਏਸੀਆਰਬੀ ਦਾ ਡਾਟਾ ਦੱਸਦਾ ਹੈਗਾ ਚਾਹੇ ਤਾਂ ਅਸੀਂ ਤੁਹਾਡੀਆਂ ਸਰਕਾਰਾਂ ਵੇਲੇ ਦਾ ਟਾਈਮ ਦੇਖ ਲਈਏ ਤਾਂ ਵੀ ਜਣੇ ਕਿ ਅੱਜ ਪੰਜਾਬ ਭੇਤਰ ਸਥਿਤੀ ਦੇ ਵਿੱਚ ਹੈਗਾ ਭਾਵੇਂ ਸਾਡੇ ਆਲੇ ਦੁਆਲੇ ਦੀਆਂ ਸਟੇਟਾਂ ਦੇਖ ਲਈਏ ਭਾਵੇਂ ਉਹ ਕਾਂਗਰਸ ਦੇ ਰੂਲ ਸਟੇਟ ਹੋਵੇ ਭਾਵੇਂ ਉਹ ਬੀਜੇਪੀ ਵੀ ਰੂਲ ਸਟੇਟ ਹੋਵੇ ਪੰਜਾਬ ਅੱਜ ਭੇਤਰ ਸਥਿਤੀ 'ਚ ਹੈਗਾ ਜੀ ਪਿੰਡ ਦੇ ਵਿੱਚ ਜਿਹੜੀ ਘਟਨਾ ਵਾਪਰੀ ਜਿੱਥੇ ਇੱਕ ਐਨਆਰਆਈ ਦੇ ਉੱਤੇ ਫਾਇਰਿੰਗ ਕੀਤੀ ਗਈ ਔਰ ਉਹਨਾਂ ਦੇ ਪਰਿਵਾਰ ਦੀਆਂ ਸਟੇਟਮੈਂਟਾਂ ਵੀ ਸਾਹਮਣੇ ਆ ਗਈਆਂ ਨੇ ਕਿ ਇਹ ਉਹਨਾਂ ਦਾ ਇੱਕ ਪਰਿਵਾਰਿਕ ਮਾਮਲਾ ਸੀ ਉਹਨਾਂ ਦੀ ਐਕਸ ਵਾਈਫ ਦੇ ਰਿਸ਼ਤੇਦਾਰਾਂ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਮੁੱਖ ਮੰਤਰੀ ਸਾਹਿਬ ਨੇ ਬੜੀਆ ਕਲੀਅਰ ਡਾਇਰੈਕਸ਼ਨਾਂ ਜਿਹੜੀਆਂ ਨੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਦਿੱਸ਼ਾ ਰਿਹਾ ਕਿ ਕੋਈ ਵੀ ਦੋਸ਼ੀ ਹੈ ਜਿਹੜਾ ਉਹ ਬਚਣਾ ਨਹੀਂ ਚਾਹੀਦਾ ਔਰ ਸਾਨੂੰ ਉਮੀਦ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਲਗਾਤਾਰ ਆਪਣੀ ਜੌਬ ਤੇ ਹੈਗਾ ਔਰ ਜਲਦੀ ਜਿਹੜੇ ਦੋਸ਼ੀ ਫੜਨੇ ਜਾਣਗੇ ਕਿਉਂਕਿ ਸੀਸੀਟੀਵੀ ਦੀਆਂ ਫੁਟੇਜ ਜਿਹੜੀ ਉਹ ਸਾਹਮਣੇ ਆਈਆਂ ਨੇ ਪਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਸਾਡੇ ਜਿਹੜੇ ਆਪੋਜੀਸ਼ਨ ਵਾਲੇ ਨੇ ਇਸ ਇੱਕ ਪਰਿਵਾਰਿਕ ਮਾਮਲੇ ਨੂੰ ਵੀ ਪੰਜਾਬ ਦੇ ਲਾਰਜ ਆਰਡਰ ਨਾਲ ਦੇਖ ਕੇ ਜੋੜ ਰਹੇ ਆਂ ਪਰ ਕਿੰਨਾ ਹੂ ਹੱਲਾ ਵਿਚਾਰੇ ਆਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਮੈਂ ਅਕਾਲੀ ਦਲ ਨੂੰ ਖਾਸ ਕਰਕੇ ਮਤਲਬ ਅਕਾਲੀ ਦਲ ਦੇ ਵੇਲੇ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਲਾਰਜ ਆਰਡਰ ਦੀ ਕੀ ਸਥਿਤੀ ਸੀ ਤੇ ਤੁਹਾਡੇ ਰਾਜ ਦੇ ਵਿੱਚ ਇੱਥੇ ਬੇਅਦਬੀ ਵਰਗੀਆਂ ਘਟਨਾਵਾਂ ਵਾਪਰ ਗਈਆਂ ਤੁਹਾਡੇ ਰਾਜ ਦੇ ਵਿੱਚ ਕੌਣ ਭੁੱਲ ਜਾਏਗਾ ਸ਼੍ਰੀ ਅਮਰਸਾਹ ਸਾਹਿਬ ਵੀ ਕਿਹਨੂੰ ਇੱਕ ਐਸਆਈ ਜਿਹੜਾ ਹੈਗਾ ਉਹ ਆਪਣੀ ਬੱਚੀ ਦੀ ਜਿਹੜਾ ਹੈਗਾ ਉਸਦੀ ਇੱਜ਼ਤ ਨੂੰ ਬਚਾਉਂਦਿਆਂ ਸ਼ਹੀਦ ਹੋ ਗਿਆ ਸੀ ਤੁਹਾਡੇ ਗੁੰਡਿਆਂ ਨੇ ਉਸ ਦਾ ਅਖੇ ਕਤਲ ਕੀਤਾ ਸੀ ਇਹ ਕੌਣ ਕਹ ਸਕਦਾ ਹੈਗਾ ਭਾਜਪਾ ਵਾਲੇ ਬੋਲਦੇ ਆ ਤੇ ਤੁਸੀਂ ਤਾਂ ਘੱਟੋ ਘੱਟ ਨਾ ਬੋਲੋ ਤੁਹਾਡੇ ਆਲੇ ਦੁਆਲੇ ਦੀ ਜਿਹੜੀਆਂ ਰੂਲਿੰਗ ਸਟੇਟਸ ਨੇ ਆ ਹਰਿਆਣਾ ਦੇ ਵਿੱਚ ਮਤਲਬ ਹੱਦ ਹੋ ਗਈ ਜਦੋਂ ਇੱਕ ਸੀਟਿੰਗ ਐਮਐਲਏ ਦੀ ਉੱਤੇ ਫਾਇਰਿੰਗ ਹੋ ਜਾਂਦੀ ਹੈ यूपी ਦੇ ਵਿੱਚ ਰਾਏ ਟਰੇਲੀ ਦੇ ਵਿੱਚ ਜਿਹੜਾ ਹੈ ਇੱਕ ਦਲਿਤ ਚ ਹੈ ਉਹ ਬਾਲ ਕਟਣ ਤੋਂ ਬਾਅਦ ਉਸ ਦੀ ਆਪਣਾ ਮਹਿਮਤਾਨਾ ਮਰਦਾ ਹੁੰਦਾ ਹੈ ਉੱਤੇ ਉਹਦੇ ਤੇ ਜ਼ੁਲਮ ਢਾਇਆ ਜਾਂਦਾ ਹੈਗਾ ਸੋ ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੁੰਦੇ ਆ ਉਹ ਦੂਜਿਆਂ ਦੇ ਪੱਥਰ ਨਹੀਂ ਮਾਰਦੇ ਹੁੰਦੇ ਤੁਸੀਂ ਸਾਨੂੰ ਛੱਡੋ ਜਿਹੜਾ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਹੈਗਾ ਉਹਦਾ ਡਾਟਾ ਚੱਕ ਕੇ ਵੇਖੋ ਅੱਜ ਦੇ ਹਾਲਾਤ ਦੇ ਵਿੱਚ ਪੰਜਾਬ ਦਾ ਜਿਹੜਾ ਲਾ ਐਂਡ ਆਰਡਰ ਹੈ ਮੱਚ ਮੱਚ ਬੈਟਰ ਹੈਗਾ ਸਰਕਾਰ ਭਗੂਸੀ ਦੀ ਬਾਂਦੀ ਅਗਵਾਈ ਦੇ ਵਿੱਚ ਲਗਾਤਾਰ ਉਸ ਪ੍ਰਸ਼ਾਸਨ ਨੇ ਜਿਹੜਾ ਹੈਗਾ ਗੈਂਗਸਟਰਾਂ ਨੂੰ ਐਂਟੀ ਸੋਸ਼ਲ ਐਲੀਮੈਂਟਰਾਂ ਨੂੰ ਕਾਬੂ ਦੇ ਵਿੱਚ ਕੀਤਾ ਹੈਗਾ ਜਦਕਿ ਐਨਆਈਸੀਆਰਬੀ ਦਾ ਡਾਟਾ ਦੱਸਦਾ ਹੈਗਾ ਚਾਹੇ ਤਾਂ ਅਸੀਂ ਤੁਹਾਡੀਆਂ ਸਰਕਾਰਾਂ ਵੇਲੇ ਦਾ ਟਾਈਮ ਦੇਖ ਲਈਏ ਤਾਂ ਵੀ ਜਣੇ ਕਿ ਅੱਜ ਪੰਜਾਬ ਬਿਹਤਰ ਸਥਿਤੀ ਦੇ ਵਿੱਚ ਹੈਗਾ ਭਾਵੇਂ ਸਾਡੇ ਆਲੇ ਦੁਆਲੇ ਦੀਆਂ ਸਟੇਟਾਂ ਦੇਖ ਲਈਏ ਭਾਵੇਂ ਉਹ ਕਾਂਗਰਸ ਦੇ ਰੂਲ ਸਟੇਟ ਹੋਵੇ ਭਾਵੇਂ ਉਹ ਬੀਜੇਪੀ ਵੀ ਰੂਲ ਸਟੇਟ ਹੋਵੇ ਪੰਜਾਬ ਅੱਜ ਬਿਹਤਰ ਸਥਿਤੀ 'ਚ ਹੈਗਾ Subscribe to One India Channel and never miss an update